ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹਨਾਂ ਵੀਰਾਂ ਤੇ ਭੈਣਾਂ ਨੂੰ ਸਭ ਨੂੰ ਪਤਾ ਹੀ ਹੈ ਕਿ ਪੋਹ ਦਾ ਮਹੀਨਾ ਚੱਲ ਰਿਹਾ ਹੈ ਤੇ ਸਭ ਤੋਂ ਪਹਿਲਾਂ ਧੰਨ ਧੰਨ ਮਾਤਾ ਗੁਜਰ ਕੌਰ ਜੀ, ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ, ਧੰਨ ਧੰਨ ਬਾਬਾ ਜੁਝਾਰ ਸਿੰਘ ਜੀ ਤੇ ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਇਹਨਾਂ ਨੂੰ ਕੋਟ ਕੋਟ ਪ੍ਰਣਾਮ। ਸੋ ਅੱਜ ਦੀ ਜਿਹੜੀ ਵੀਡੀਓ ਹੈ, ਉਹਨਾਂ ਵੀਰਾਂ ਨੂੰ ਤੇ ਉਹਨਾਂ ਭੈਣਾਂ ਨੂੰ ਹੈ ਤੇ ਵੀਡੀਓ ਹੈ ਜੀ ਸ਼ੂਗਰ ਬਾਰੇ। ਸ਼ੂਗਰ ਦੇ ਆਲਮੋਸਟ ਬਹੁਤ ਜ਼ਿਆਦਾ ਮਰੀਜ਼ ਨੇ ਜੀ। ਸੋ ਮੇਰੀ ਬੇਨਤੀ ਆ ਉਹਨਾਂ ਵੀਰਾਂ ਨੂੰ ਕਿ ਸ਼ੂਗਰ ਨੂੰ ਕੰਟਰੋਲ ਕਿੱਦਾਂ ਰੱਖਿਆ ਜਾਵੇ। ਸੋ ਮੈਂ ਪਹਿਲਾਂ ਵੀ ਬਹੁਤ ਸਾਵਧਾਨੀਆਂ ਬਾਰੇ ਗੱਲਾਂ ਕਰਦਾ ਹਾਂ। ਸ਼ੂਗਰ ਇੱਕ ਬਹੁਤ ਹੀ ਭਿਆਨਕ ਬਿਮਾਰੀ ਹੈ। ਇਸ ਦਾ ਇਲਾਜ ਤੇ ਇਸ ਨੂੰ ਕੰਟਰੋਲ ਵਿੱਚ ਰੱਖਣਾ ਸਾਡੀ ਸਿਹਤ ਲਈ ਬਹੁਤ ਜ਼ਰੂਰੀ ਹੈ। ਸੋ ਮੈਂ ਉਹਨਾਂ ਵੀਰਾਂ ਤੇ ਭੈਣਾਂ ਨੂੰ ਜਿਨ੍ਹਾਂ ਦੀ ਸ਼ੂਗਰ ਵੱਧਦੀ ਹੈ, ਉਹਨਾਂ ਦੀ ਵੀਡੀਓ ਦੇ ਵਿੱਚ ਇਹ ਕਹਿਣਾ ਚਾਹੁੰਦਾ ਕਿ ਸ਼ੂਗਰ ਦੀ ਦਵਾਈ ਹੈ ਦੇਸੀ, ਦੇਸੀ ਨੁਸਖਾ। ਉਹ ਕੀ ਹੈ? ਸਭ ਤੋਂ ਪਹਿਲਾਂ ਤੁਸੀਂ ਨਿੰਮ ਦੀਆਂ ਗਿਟਕਾਂ ਅੱਧਾ ਕਿੱਲੋ, ਉਸ ਤੋਂ ਬਾਅਦ ਜਾਮਣ ਦੀਆਂ ਗਿਟਕਾਂ ਅੱਧਾ ਕਿੱਲੋ ਤੇ ਅੱਧਾ ਕਿੱਲੋ ਕਰੇਲੇ। ਸੋ ਇਹਨਾਂ ਨੂੰ ਸੁਕਾ ਕੇ ਚੰਗੀ ਤਰ੍ਹਾਂ ਤੇ ਇਹ ਜਿਹੜੀ ਦਵਾਈ ਹੈ, ਇਹ ਗਰਮੀਆਂ ਵਿੱਚ ਤਿਆਰ ਹੋਵੇਗੀ। ਸੋ ਮੈਂ ਉਹਨਾਂ ਵੀਰਾਂ ਤੇ ਭੈਣਾਂ ਨੂੰ ਇਹ ਕਹਿਣਾ ਚਾਹੁੰਦਾ ਹਾਂ ਕਿ ਗਰਮੀਆਂ ਦੇ ਵਿੱਚ ਹੀ ਇਹ ਸੁੱਕਣਗੀਆਂ ਜਾਂ ਫਿਰ ਇਹਨਾਂ ਨੂੰ, ਕਰੇਲਿਆਂ ਨੂੰ ਜਾਂ ਜਾਮਣ ਦੀਆਂ ਗਿਟਕਾਂ ਨੂੰ ਤੇ ਨਿੰਮ ਦੀਆਂ ਗਿਟਕਾਂ ਨੂੰ ਅਸੀਂ ਅੱਗ 'ਤੇ ਵੀ ਸੁਕਾ ਸਕਦੇ ਹਾਂ। ਸੋ ਮੇਰੀ ਬੇਨਤੀ ਹੈ ਉਹਨਾਂ ਵੀਰਾਂ ਤੇ ਭੈਣਾਂ ਨੂੰ ਕਿ ਇਹਨਾਂ ਤਿੰਨਾਂ ਚੀਜ਼ਾਂ ਦਾ ਪਾਊਡਰ ਬਣਾ ਕੇ ਇੱਕ ਕੰਚ ਦੇ ਡੱਬੇ ਵਿੱਚ ਪਾ ਕੇ ਰੱਖਣਾ ਹੈ। ਸੋ ਇਸ ਨੂੰ ਸਵੇਰੇ ਅੱਧਾ ਚਮਚਾ ਖਾਲੀ ਪੇਟ ਕੋਸੇ ਪਾਣੀ ਨਾਲ ਤੇ ਸ਼ਾਮ ਨੂੰ ਅੱਧਾ ਚਮਚਾ ਖਾਲੀ ਪੇਟ ਕੋਸੇ ਪਾਣੀ ਨਾਲ। ਸੋ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਹਾਂ ਇਸ ਚੀਜ਼ ਦਾ ਕਿ ਸ਼ੂਗਰ ਨੂੰ ਬਿਲਕੁਲ ਹੀ ਕੰਟਰੋਲ ਰੱਖਿਆ ਜਾਵੇਗਾ ਤੇ ਜਿਹੜੀ ਤੁਸੀਂ ਮੈਡੀਸਨ ਖਾਂਦੇ ਹੋ ਜਾਂ ਕਿਸੇ ਵੀ ਤਰ੍ਹਾਂ ਦੀ ਸਵੇਰੇ ਨਾਸ਼ਤੇ ਤੋਂ ਬਾਅਦ ਗੋਲੀ ਲੈਂਦੇ ਹੋ ਸ਼ੂਗਰ ਦੀ, ਸੋ ਮੈਂ ਚੈਲੰਜ ਕਰਦਾ ਇਸ ਚੀਜ਼ ਨਾਲ ਕਿ ਤੁਸੀਂ ਇਹ ਨੁਸਖਾ ਅਪਣਾਉਣ ਦੇ ਨਾਲ ਨਾਲ ਤੁਹਾਡੀ ਸ਼ੂਗਰ ਕੰਟਰੋਲ ਵਿੱਚ ਰਹੇਗੀ। ਤੋ ਸਭ ਤੋਂ ਪਹਿਲਾਂ ਮੈਂ ਉਹਨਾਂ ਵੀਰਾਂ ਤੇ ਭੈਣਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਤੁਸੀਂ ਕਣਕ ਦੀ ਰੋਟੀ ਦਾ ਇਸਤੇਮਾਲ ਬਿਲਕੁਲ ਵੀ ਨਹੀਂ ਕਰਨਾ।
ਇਹ ਹੁਣ ਗੱਲ ਆ ਗਈ ਪਰਹੇਜ਼ ਤੇ। ਤੁਸੀਂ ਰੋਟੀ, ਉਹ ਕਿਹੜੀ ਵਸਤੂ ਹੈ ਜਿਸ ਦੀ ਤੁਸੀਂ ਰੋਟੀ ਦਾ ਸੇਵਨ ਕਰਨਾ? ਮੱਕੀ, ਉਹਦੀ ਰੋਟੀ ਬਣਾ ਕੇ ਖਾਓ, ਜਵਾਰ ਦੀ ਰੋਟੀ ਬਣਾ ਕੇ ਖਾਓ, ਬਾਜਰੇ ਦੀ ਰੋਟੀ ਬਣਾ ਕੇ ਖਾਓ ਤੇ ਮਿੱਠੇ ਦਾ ਤੁਸੀਂ ਬਿਲਕੁਲ ਵੀ ਸੇਵਨ ਨਹੀਂ ਕਰਨਾ। ਸੋ ਮੇਰੀ ਵੀਰਾਂ ਨੂੰ, ਭੈਣਾਂ ਨੂੰ ਬੇਨਤੀ ਹੈ ਕਿ ਸ਼ੂਗਰ ਇੱਕ ਬਹੁਤ ਹੀ ਭਿਆਨਕ ਬਿਮਾਰੀ ਹੈ। ਇਸ ਦੇ ਬਚਾਅ ਲਈ ਮੈਂ ਅੱਜ ਉਹਨਾਂ ਵੀਰਾਂ ਤੇ ਭੈਣਾਂ ਲਈ ਇਹ ਵੀਡੀਓ ਸੈਂਡ ਕਰ ਰਿਹਾ। ਸੋ ਮੈਨੂੰ ਉਮੀਦ ਹੈ ਕਿ ਮੇਰੀਆਂ ਭੈਣਾਂ ਤੇ ਵੀਰ ਇਹਨੂੰ ਵੀਡੀਓ ਨੂੰ ਜ਼ਰੂਰ ਦੇਖਣਗੇ। ਤੇ ਮੈਂ ਉਹਨਾਂ ਵੀਰਾਂ ਤੇ ਭੈਣਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਅਗਰ ਤੁਸੀਂ ਵੀਡੀਓ ਨੂੰ ਦੇਖੋਗੇ ਤੇ ਇਹਨੂੰ ਸੁਣੋਗੇ ਤਾਂ ਤੁਹਾਡੇ ਲਈ ਫਾਇਦੇਮੰਦ ਹੈ। ਅਗਰ ਤੁਸੀਂ ਇਹਨੂੰ ਲਾਈਕ ਕਰੋਗੇ, ਤੁਸੀਂ ਇਹਨੂੰ ਸ਼ੇਅਰ ਕਰੋਗੇ, ਸ਼ਾਇਦ ਕਿਸੇ ਵੀਰ ਦਾ, ਕਿਸੇ ਭੈਣ ਦਾ ਬਹੁਤ ਹੀ ਜ਼ਿਆਦਾ ਭਲਾ ਹੋ ਜਾਵੇ। ਸੋ ਮੇਰੀ ਬੇਨਤੀ ਹੈ ਜੀ ਉਹਨਾਂ ਵੀਰਾਂ ਤੇ ਭੈਣਾਂ ਨੂੰ ਕਿ ਵੀਡੀਓ ਨੂੰ ਜ਼ਰੂਰ ਦੇਖੋ। ਤੁਹਾਡੇ ਦੇਖਣ ਨਾਲ ਹੀ ਤੁਹਾਡੇ ਮਸਲੇ ਹੱਲ ਹੋਣੇ ਨੇ, ਨਾ ਕਿ ਤੁਸੀਂ ਉਹਨੂੰ ਵੀਡੀਓ ਨੂੰ ਅੱਗੇ ਕਰਨ ਨਾਲ, ਨਾ ਕਿ ਉਸ ਨੂੰ ਇਗਨੋਰ ਕਰਨ ਨਾਲ ਤੁਹਾਡੇ ਮਸਲੇ ਹੱਲ ਹੋਣ। ਸੋ ਮੇਰੀ ਅੱਜ ਦੀ ਵੀਡੀਓ ਇਹੀ ਹੈ। ਸੋ ਮੈਂ ਇਜਾਜ਼ਤ ਮੰਗਦਾ ਹਾਂ ਸਾਰੇ ਵੀਰਾਂ ਤੇ ਭੈਣਾਂ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।